ਸਿੱਖਾਂ ਦੀ ਵੈਸੇ langar ਦੀ ਪਰੰਪਰਾ ਜਿਹੜੀ ਆ ਇਹ ਬੜੀ ਸ਼੍ਰੋਮਣੀ ਆ, ਪਰ ਅੱਜ langar ਦੀ ਪ੍ਰਥਾ ਜਿਹੜੀ ਆ ਇਹਦਾ ਰੂਪ ਹੁੰਦਾ ਹੋਰ ਬਦਲਦਾ ਜਾ ਰਿਹਾ। ਅੱਜ ਸਾਡੇ ਜਿੰਨੇ ਵੱਡੇ ਸਮਾਗਮ ਹੁੰਦੇ ਨੇ ਉਹਨਾਂ ਵਿੱਚ ਲੰਗਰਾਂ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਮੈਂ ਲੰਗਰਾਂ ਦਾ ਵਿਰੋਧ ਕਰਦਾ ਹਾਂ, ਜਾਂ ਇਹ ਵੀ ਅਰਥ ਨਹੀਂ ਹੈ ਕਿ ਪੁਰਾਣੇ ਸਮੇਂ ਅੰਦਰ ਲੰਗਰਾਂ ਦੇ ਉੱਤੇ ਸਿੱਖਾਂ ਦਾ ਜ਼ੋਰ ਨਹੀਂ ਸੀ। ਪੁਰਾਣੇ ਸਮੇਂ ਅੰਦਰ ਸਿੱਖਾਂ ਦਾ ਜ਼ੋਰ ਇਦਾਂ ਦਾ ਹੁੰਦਾ ਸੀ ਕਿ ਫਲਾਣੇ ਪਰਿਵਾਰ ਨੇ ਜਪਜੀ ਸਾਹਿਬ ਦਾ ਇੱਕ ਪਾਠ ਕੀਤਾ ਤਾਂ ਉਹਨੇ langar ਪ੍ਰਸ਼ਾਦਾ ਤਿਆਰ ਕੀਤਾ, ਤੇ ਭਾਵਨਾ ਸੀ ਅਸੀਂ ਦੋ ਪਾਠ ਕਰਨੇ ਆ, ਅਸੀਂ langar ਤਿਆਰ ਕਰਨਾ ਹੈ। ਅੱਜ ਮੁਕਾਬਲਾ ਇਹ ਹੈ ਕਿ ਉਹਨਾਂ ਨੇ ਉਸ ਪੜਾਅ ਵਾਲਿਆਂ ਨੇ ਦੋ ਚੀਜ਼ਾਂ ਵਰਤਾਈਆਂ ਤੇ ਅਸੀਂ ਚਾਰ ਵਰਤਾਉਣੀਆਂ। ਸਾਡਾ ਮੁਕਾਬਲਾ ਇਹ ਚੱਲ ਰਿਹਾ ਹੈ। ਭੁੱਖੇ ਨੂੰ ਛਕਾਉਣਾ ਬੜੀ ਵੱਡੀ ਗੱਲ ਹੈ, ਪਰ ਰੱਜੇ ਨੂੰ ਰਜਾਉਣਾ ਇਹ ਕੋਈ ਬਹੁਤੀ ਅਕਲਮੰਦੀ ਵੀ ਨਹੀਂ ਹੈ। ਰੱਜਿਆਂ ਨੂੰ ਰਜਾਇਆ ਜਾ ਰਿਹਾ। ਸੌਖੇ ਸ਼ਬਦਾਂ ਵਿੱਚ ਕਹਿ ਦਿਆਂ, ਹੋ ਸਕਦਾ ਤੁਹਾਨੂੰ ਅੱਖਰ ਚੰਗੇ ਨਾ ਲੱਗਣ, ਮੈਂ ਇਸ ਗੱਲ ਦੀ ਪਹਿਲਾਂ ਖਿਮਾ ਮੰਗ ਲੈਣਾ। ਅੱਜ ਸਿੱਖਾਂ ਦੇ nagarkirtan ਅਸਲ ਵਿੱਚ langar ਕੀਰਤਨ ਬਣਦੇ ਜਾ ਰਹੇ। ਸਿੱਖਾਂ ਦੇ nagarkirtan ਖਤਮ ਹੁੰਦੇ ਜਾ ਰਹੇ, ਉੱਥੇ ਕੀਰਤਨ ਦੀ ਗੱਲ ਖਤਮ ਹੁੰਦੀ ਜਾ ਰਹੀ ਹੈ, ਕੇਵਲ ਤੇ ਕੇਵਲ langar ਪ੍ਰਧਾਨ ਹੁੰਦੇ ਜਾ ਰਹੇ। langar ਪ੍ਰਥਾ ਜਿਹੜੀ ਆ ਇਹਦੇ ਵਿੱਚ ਵੀ ਯੋਗਦਾਨ ਸਾਡਾ ਰਹਿਣਾ ਚਾਹੀਦਾ ਹੈ, ਪਰ ਵੰਡ ਕੇ ਛਕਣ ਦੇ ਹੋਰ ਵੀ ਅਰਥ ਬੜੇ ਆ।